ਮੇਰਾ ਨਾਮ ਸਤਿਗੁਰ ਸਿੰਘ ਹੈ ਜੀ, ਪਿੰਡ ਘੰਗਰੋਲੀ ਹੈ ਜੀ। ਮੇਰੇ ਪੰਜ ਛੇ ਸਾਲ ਤੋਂ ਦੌਰਾ ਪੈਂਦਾ ਸੀਗਾ ਜੀ।
ਅੱਛਾ ਜੀ।
ਤਿੰਨ ਸਾਲ ਮੈਂ ਪਟਿਆਲੇ ਤੋਂ ਲਗਾਤਾਰ ਦਵਾਈ ਵੀ ਖਾ ਕੇ ਦੇਖੀ ਹੈ।
ਓਕੇ।
ਉਹਦੇ ਨਾਲ ਵੀ ਮੇਰੇ ਦੌਰਾ ਨਹੀਂ ਹਟਿਆ ਜੀ।
ਅੱਛਾ ਜੀ।
ਮੈਂ ਆਖਿਆ ਵੀ ਥੋੜਾ ਚਿਰ ਹੋਰ ਖਾ ਲੈਂਦੇ ਆ, ਵੀ ਚਲੋ ਜੇ ਰਿਜ਼ਲਟ ਮਿਲੂਗਾ ਜੀ।
ਓਕੇ।
ਉਸ ਤੋਂ ਬਾਅਦ ਮੈਂ ਇਹ ਬੋਡੀ ਸਰਵਿਸ ਪੈਕ ਵਰਤਿਆ ਜੀ।
ਅੱਛਾ ਜੀ।
ਡੇਢ ਸਾਲ ਹੋ ਗਿਆ ਮੈਨੂੰ ਵਰਤੇ ਨੂੰ ਜੀ।
ਓਕੇ।
ਹੁਣ ਮੈਂ ਬਿਲਕੁਲ ਨਾਰਮਲ ਆ ਜੀ, ਮੇਰੇ ਮੁੜ ਕੇ ਦੌਰਾ ਨਹੀਂ ਪਿਆ ਕੋਈ। ਮੈਂ ਦਵਾਈ ਨਹੀਂ ਖਾ ਰਿਹਾ ਜੀ ਪਟਿਆਲੇ ਤੋਂ, ਉਹ ਮੈਂ ਉਦੀ ਬੰਦ ਕਰਤੀ ਸੀ ਜੀ। ਜਿਹੜੀ ਮੈਂ ਗੋਲੀ, ਇਹ ਦਵਾਈ ਮੈਂ ਦੋ ਦਿਨ ਪਹਿਲਾਂ ਬੰਦ ਕਰਤੀ ਸੀ ਇਹ ਪ੍ਰੋਜੈਕਟ ਪੀਣ ਤੋਂ ਜੀ।
ਇਹ ਕਦੋਂ ਬੰਦ ਕਰਤੀ ਸੀ ਦਵਾਈ ਤੁਸੀਂ ਨੇ? ਓਕੇ।
ਹਾਂ ਜੀ।
ਜਿਵੇਂ ਅੱਜ ਸਟਾਰਟ ਕਰਤਾ?
ਹਾਂ ਜੀ, ਉਹ ਤੋਂ ਦੋ ਦਿਨ ਪਹਿਲਾਂ ਦਵਾਈ ਬੰਦ ਕਰਤੀ ਸੀ।
ਓਕੇ।
ਹਾਂ ਜੀ।
ਠੀਕ ਹੈ। ਜਿਵੇਂ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ ਸੀ, ਕਿੰਨਾ ਟਾਈਮ ਖਾਣੀ ਪਊਗੀ ਦਵਾਈ?
ਇਹ ਡਾਕਟਰ ਨੇ ਮੈਨੂੰ ਕਿਹਾ ਸੀਗਾ ਤਿੰਨ ਸਾਲ ਜੀ, ਇੱਕ ਦਿਨ ਵੀ ਨਾਗਾ ਨਹੀਂ ਪਾਉਣਾ, ਜੇ ਇੱਕ ਦਿਨ ਨਾਗਾ ਵੀ ਪੈ ਗਿਆ ਤਾਂ ਦੁਬਾਰੇ ਤਿੰਨ ਸਾਲ ਫੇਰ ਖਾਣੀ ਪਊਗੀ।
ਅੱਛਾ।
ਹਾਂਜੀ।
ਓਕੇ।
ਹਾਂਜੀ।
ਜਿਵੇਂ ਹੁਣ ਤੁਸੀਂ ਦਵਾਈ ਖਾ ਰਹੇ ਸੀ, ਫਿਰ ਦੌਰਾ ਪੈਂਦਾ ਨਹੀਂ ਸੀ ਤੁਹਾਡੇ?
ਮੈਂ ਦਵਾਈ ਨਾਲ ਪੈਂਦਾ ਰਹੀ ਦੌਰਾ ਮੇਰੇ।
ਅੱਛਾ।
ਹਾਂ, ਮੈਨੂੰ ਐਂ ਵੀ ਚੱਲ ਹੋਰ ਵੱਧ ਖਾ ਕੇ ਦੇਖ ਲੈਣਾ ਜੀ, ਪੰਜ ਸਾਲ ਖਾ ਕੇ ਦੇਖ ਲੈਣੇ।
ਓਕੇ। ਨਹੀਂ, ਜਦੋਂ ਦਵਾਈ ਖਾਂਦੇ ਸੀ ਕੋਰਸ ਦੇ ਵਿੱਚ ਫਿਰ ਵੀ ਦੌਰਾ ਪੈਂਦਾ ਰਿਹਾ?
ਹਾਂ ਜੀ, ਫੇਰ ਵੀ ਦੌਰਾ ਪੈਂਦਾ ਸੀਗਾ ਜੀ।
ਕਿੰਨੇ ਦਿਨਾਂ ਬਾਅਦ ਪੈ ਜਾਂਦਾ ਸੀ, ਕਿੰਨੇ ਟਾਈਮ ਬਾਅਦ?
ਮੇਰੇ ਮਹੀਨੇ ਦੋ ਮਹੀਨੇ ਬਾਅਦ ਪੈ ਜਾਂਦਾ ਸੀਗਾ ਜੀ।
ਓਕੇ।
ਹਾਂਜੀ।
ਮਤਲਬ ਦਵਾਈ ਖਾਂਦੇ ਖਾਂਦੇ ਵੀ ਨਹੀਂ ਹਟਿਆ, ਪੂਰਾ ਕੋਰਸ ਕਰਨ ਤੋਂ ਬਾਅਦ ਵੀ ਨਹੀਂ ਹਟਿਆ।
ਨਾ ਜੀ। ਨਾ ਜੀ।
ਫਿਰ ਤੁਸੀਂ ਪੂਰੇ ਜਦੋਂ ਰਸਤਾ ਨਾ ਰਿਹਾ ਕੋਈ, ਫਿਰ ਬੋਡੀ ਸਰਵਿਸ ਦਾ ਡਿਸੀਜਨ ਲਿਆ ਵੀ ਜਿੱਥੇ ਇੰਨੇ ਪੰਗੇ ਲੈ ਲਏ, ਇਹ ਵੀ ਦੇਖ ਲੈਨੇ।
ਹਾਂਜੀ, ਹਾਂ। ਹਾਂ, ਵੀ ਇਹ ਵੀ ਦੇਖ ਲੈਣਾ ਵੀ ਪੰਜਾਹ ਦਿਨ ਦੇਖ ਲੈਣਾ ਵਰਤੇ, ਕੋਈ ਗਾ- ਖਾਸ ਗੱਲ ਨਹੀਂ।
ਓਕੇ ਓਕੇ।
ਹਾਂਜੀ।
ਮਤਲਬ ਤੁਸੀਂ ਦੌਰੇ ਦੀ ਦਵਾਈ ਖਾ ਰਹੀ, ਥੋੜਾ ਵਜਨ ਵੀ ਨਹੀਂ ਵਧ ਰਿਹਾ ਸੀ ਨਾ?
ਨਾ ਜੀ, ਸੱਠ ਕਿਲੋ ਤੇ ਮੇਰਾ ਵਜਨ ਨਹੀਂ ਵਧਿਆ ਸੀਗਾ ਜੀ।
ਅੱਛਾ।
ਤੇ ਨੀਂਦ ਵੀ ਘੱਟ ਆਉਂਦੀ, ਮੈਂ ਮਤਲਬ ਜੇ ਪੈਗ ਨਾ ਲਾਉਂਦਾ ਮੈਨੂੰ ਨੀਂਦ ਵੀ ਨਹੀਂ ਆਉਂਦੀ ਸੀ ਜੀ।
ਓਕੇ।
ਮੈਨੂੰ ਪੈਗ ਲਾਉਣਾ ਪੈਂਦਾ ਸੀਗਾ ਜੀ, ਫੇਰ ਨੀਂਦ ਆਉਂਦੀ ਸੀ ਜੀ।
ਪੈਗ ਲਾਣਾ ਫਿਰ ਨੀਂਦ ਆਉਂਦੀ ਸੀ? ਓਕੇ।
ਹਾਂ, ਇਹ ਮੈਂ ਜਦੋਂ ਪ੍ਰੋਜੈਕਟ ਦੀ ਦਵਾਈ ਲੈਤੀ ਜੀ ਮੈਂ, ਬਾਈ ਕੁਲਵਿੰਦਰ ਨੇ ਕਿਹਾ ਵੀ ਤੂੰ ਪੈਗ ਨਾ ਲਾਈ, ਵੀ ਤੈਨੂੰ ਰਿਜ਼ਲਟ ਵਧੀਆ ਮਿਲੂਗਾ।
ਹਾਂ, ਅੱਛਾ।
ਮੈਂ ਜੀ ਇਹ ਇਹਨਾਂ ਪੈਗ ਵੀ ਨਹੀਂ ਲਾਇਆ ਮੈਂ।
ਫਿਰ ਨੀਂਦ ਨੂੰ ਆ ਗਈ ਤੁਹਾਨੂੰ?
ਨੀਂਦ ਮੈਨੂੰ ਐ ਬਹੁਤ ਵਧੀਆ ਨੀਂਦ ਆਇਆ ਕਰ, ਰੋਟੀ ਵੱਧ ਖਾਇਆ ਕਰਾਂ ਜੀ, ਐਂ ਰਿਹਾ ਕਰਾਂ ਮੈਂ ਪੂਰਾ।
ਓਕੇ।
ਵਜਨ ਵੀ ਮੇਰੇ ਵੀਹ ਕਿਲੋ ਵਜਨ ਵਧ ਗਿਆ ਜੀ।
ਵੀਹ ਕਿਲੋ ਵਜਨ ਵਧ ਗਿਆ, ਜਿਹੜਾ ਵਧ ਨਹੀਂ ਰਿਹਾ ਸੀ,
ਹਾਂਜੀ। ਹਾਂ, ਜਿਹੜਾ ਸੱਠ ਕਿਲੋ ਤਾਂ ਵਧ ਹੀ ਰਿਹਾ ਸੀਗਾ ਜੀ।
ਕਦੇ ਨਹੀਂ ਵਧਿਆ ਸੀ।
ਨਾ ਜੀ।
ਓਕੇ। ਹੁਣ ਤੁਹਾਡੇ ਕੱਦ ਦੇ ਮੁਤਾਬਕ ਸਹੀ weight ਹੋ ਗਿਆ।
ਹਾਂਜੀ। ਹਾਂ ਜੀ, ਪੂਰਾ ਵਾਧੂ।
ਓਕੇ।
ਹਾਂ ਜੀ।
ਕੋਈ ਥਕਾਵਟ ਨਹੀਂ, ਕੋਈ ਦੌਰਾ ਨਹੀਂ, ਕੁਛ ਨਹੀਂ।
ਨਾ ਜੀ, ਕੁਛ ਨਹੀਂ, ਕੋਈ ਦੌਰਾ ਨਹੀਂ।
ਪੈਗ ਪੁੱਗ ਤਾਂ ਨਹੀਂ ਲਾਉਂਦੇ ਹੁਣ?
ਪੈਗ ਕਦੇ ਕਦੇ ਜੀ, ਉਹ ਵੀ।
ਉਹ ਮਰਜ਼ੀ ਨਾਲ, ਊਂ ਨਹੀਂ ਲਾਉਂਦੇ, ਲੋੜ ਨਹੀਂ ਪੈਂਦੀ ਬੋਡੀ ਨੂੰ ਕੋਈ।
ਹਾਂ ਜੀ, ਮਰਜ਼ੀ ਨਾਲ, ਦਸ ਦਿਨ ਵੀਹ ਦਿਨਾਂ ਬਾਅਦ। ਹਾਂਜੀ, ਹੁਣ ਐ ਨਾ ਜੀ ਨਾ।
ਓਕੇ।
ਨੀਂਦ ਪਹਿਲਾਂ ਨੀਂਦ ਕਰਕੇ ਲਾਉਂਦੇ ਤੇ ਜੀ, ਹੁਣ ਮੈਨੂੰ ਨੀਂਦ ਉਹੀ ਬਥੇਰੀ ਆਈ, ਦਿਨ ਵੀ ਪੈ ਜਾਣ ਮੈਂ।
ਜਿੰਨੇ ਪਰਿਵਾਰ ਤੁਹਾਨੂੰ ਦੇਖ ਰਹੇ ਨੇ, ਮੰਨ ਲਓ ਹਰੇਕ ਬੰਦਾ ਸੋਚਦਾ ਯਾਰ ਪੰਜ ਜੂਸ ਬੋਡੀ ਸਰਵਿਸ ਹੈ ਜਿਹੜਾ, ਪੀਣ ਤੋਂ ਵੀ ਅਸੀਂ ਪੀਏ ਕਿ ਨਾ ਪੀਏ, ਸਾਡਾ ਤਾਂ ਦੌਰਾ ਪੈਂਦਾ ਮਿਰਗੀ ਦਾ, ਸਾਡਾ ਆਹ ਦੌਰਾ, ਅਸੀਂ ਠੀਕ ਨਹੀਂ ਹੋਣੇ।
ਹਾਂਜੀ। ਹਾਂਜੀ। ਬਹੁਤ ਵਧੀਆ ਚੀਜ਼ ਹੈ ਜੀ, ਮੈਂ ਕਹਿੰਦਾ ਵਰਤ ਕੇ ਦੇਖੋ ਜੀ, ਫੇਰ ਪਤਾ ਲੱਗੂਗਾ ਜੀ।
ਓਕੇ। ਜੇ ਕੋਈ ਆਵੇ ਤੁਹਾਨੂੰ ਮਿਲ ਵੀ ਸਕਦਾ ਪਿੰਡ ਤੁਹਾਡੇ ਆ ਕੇ, ਜਿਹੜਾ ਮਰਜ਼ੀ ਬੰਦਾ।
ਹਾਂ। ਹਾਂ ਜੀ, ਹਾਂ, ਕਦੋਂ ਮਰਜ਼ੀ ਮਿਲੋ ਜੀ।
ਓਕੇ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।